ਪੁੱਤਾ, ਗਾਣਾ ਸੁਣਾ ਕੋਈ ਧਾਰਮਿਕ।
ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਓ ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਧਰਮ ਨਹੀਂ ਛੱਡਦੇ, ਭਾਵੇਂ ਟੋਟੇ ਟੋਟੇ ਹੋ ਜਾਂਦੇ। ਓ ਧਰਮ ਨਹੀਂ ਛੱਡਦੇ, ਭਾਵੇਂ ਟੋਟੇ ਟੋਟੇ ਹੋ ਜਾਂਦੇ। ਓ ਲੋੜ ਪੈਣ ਤੋਂ ਸਿਰ ਇਹ ਤਾਂ ਤਲੀ ਟਿਕਾਉਂਦੇ ਨੇ। ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਗਊ ਗਰੀਬ ਤੇ ਹੁੰਦਾ ਕਦੇ ਜ਼ੁਲਮ ਵੀ ਜਰਦੇ ਨਾ। ਓ ਰੱਬ ਤੋਂ ਬਿਨਾਂ ਇਹ ਕਿਸੇ ਤੋਂ ਡਰਦੇ ਨਾ। ਓ ਗਊ ਗਰੀਬ ਤੇ ਹੁੰਦਾ ਕਦੇ ਜ਼ੁਲਮ ਵੀ ਜਰਦੇ ਨਾ। ਓ ਰੱਬ ਤੋਂ ਬਿਨਾਂ ਇਹ ਕਿਸੇ ਤੋਂ ਡਰਦੇ ਨਾ। ਓ ਟੋਟੇ ਟੋਟੇ ਕਰ ਦਿੰਦੇ, ਓ ਟੋਟੇ ਟੋਟੇ ਕਰ ਦਿੰਦੇ ਜਿਹੜੇ ਹੱਥ ਉਠਾਉਂਦੇ ਨੇ। ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਜੇ ਲੱਖਾਂ ਕੁਰਬਾਨੀਆਂ ਦਿੱਤੀਆਂ, ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਤਾਈਓਂ ਸਿੰਘ ਸਿਰ ਠਾ ਕੇ ਜਿਊਂਦੇ ਨੇ। ਓ ਭੁੱਲ ਕੇ ਵੀ ਨਹੀਂ ਭੁੱਲ ਸਕਦੇ ਇਹ ਤਾਂ ਦਿੱਤੀਆਂ ਕੁਰਬਾਨੀਆਂ ਨੂੰ। ਕੇਸ ਕੰਘਾ ਕਿਰਪਾਨ ਪਾ ਕੇ ਰੱਖਣ ਦੇ ਸਦਾ ਨਿਸ਼ਾਨੀਆਂ ਨੂੰ। ਓ ਭੁੱਲ ਕੇ ਵੀ ਨਹੀਂ ਭੁੱਲ ਸਕਦੇ ਸਿੰਘ ਦਿੱਤੀਆਂ ਕੁਰਬਾਨੀਆਂ ਨੂੰ। ਕੇਸ ਕੰਘਾ ਕਿਰਪਾਨ ਸਦਾ ਪਾ ਕੇ ਰੱਖਣ ਨਿਸ਼ਾਨੀਆਂ ਨੂੰ। ਓ ਬੈਰੀ ਨੂੰ ਵੀ ਇਹ ਤਾਂ, ਓ ਬੈਰੀ ਨੂੰ ਵੀ ਇਹ ਤਾਂ ਸਬਕ ਸਿਖਾਈ ਰੱਖਦੇ ਨੇ।